ਸੂਰੀ ਸਾਹਿਬ, ਇੱਕ ਬਹੁਤ ਹੀ ਮੰਦਭਾਗੀ ਘਟਨਾ ਘਟੀ ਹੈ। ਗਟਰ ਦਾ dhakkan ਨਾ ਹੋਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ, ਜੋ ਬਾਈਕ ਤੇ ਕੰਮ ਤੋਂ ਘਰ ਜਾ ਰਿਹਾ ਸੀਗਾ।
ਦੇਖੋ rakesh sabi, ਮੇਰੇ ਜ਼ਿਹਨ 'ਚ ਨਾ ਦੋ ਲਾਈਨਾਂ ਆ ਰਹੀਆਂ, ਦੋ ਸਤਰਾਂ ਆ ਰਹੀਆਂ। ਕਹਿੰਦੇ ਕਿ ਪਤਾ ਨਹੀਂ ਕਿਉਂ ਅਸੀਂ ਪਰਦੇ ਪਾਉਂਦੇ ਹਾਂ ਲੀਡਰਾਂ ਦੀਆਂ ਹੁਸ਼ਿਆਰੀਆਂ 'ਤੇ, ਪਤਾ ਨਹੀਂ ਅਸੀਂ ਕਿਉਂ ਪਰਦੇ ਪਾਉਂਦੇ ਹਾਂ ਲੀਡਰਾਂ ਦੀਆਂ ਹੁਸ਼ਿਆਰੀਆਂ 'ਤੇ। ਲੱਖਾਂ ਦੀ ਲਾਹਨਤ ਹੈ, 78 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਅੱਜ ਵੀ ਲੋਕ ਗਟਰ 'ਚ ਡਿੱਗ ਕੇ ਮਰਦੇ ਨੇ। ਲੱਖਾਂ ਦੀ ਲਾਹਨਤ ਹੈ ਪ੍ਰਸ਼ਾਸਨ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ 'ਤੇ, ਪ੍ਰਸ਼ਾਸਨਿਕ ਅਧਿਕਾਰੀਆਂ 'ਤੇ। rakesh sabi, ਦਿੱਕਤ ਦੀ ਗੱਲ ਕੀ ਹੈ, ਸਮੱਸਿਆ ਦੀ ਗੱਲ ਕੀ ਹੈ ਕਿ ਅਸੀਂ ਜੇ ਗਟਰ 'ਤੇ dhakkan ਨਹੀਂ ਹੈ, ਅਸੀਂ ਉਸ ਨੂੰ ਸਮੱਸਿਆ ਨਹੀਂ ਸਮਝਦੇ, ਮਾਮੂਲੀ ਜਿਹੀ ਗੱਲ ਸਮਝਦੇ ਹਾਂ, ਅਸੀਂ ਉਸ ਗੱਲ ਦਾ ਰੌਲਾ ਨਹੀਂ ਪਾਉਂਦੇ। ਅਸੀਂ ਇਸ ਗੱਲ ਨੂੰ ਆਪਣੇ ਸ਼ਹਿਰ 'ਚ ਕਿਉਂ ਟੇਕ ਅਪ ਕਰਦੇ ਹਾਂ, ਕਿਉਂ ਪੁੱਟ ਅਪ ਕਰਦੇ ਹਾਂ? ਕਿਉਂਕਿ ਦੇਖੋ ਨਤੀਜਾ ਕਿੰਨਾ ਘਾਤਕ ਸਾਹਮਣੇ ਆਇਆ। ਇਕੱਲਾ ਇਹ ਨਾ ਕਹੀਏ ਕਿ dhakkan ਚੱਕ ਹੋਇਆ ਸੀ, ਹੁਣ ਇਹ ਸਮਝੋ ਇਹਦਾ ਨਤੀਜਾ ਕੀ ਨਿਕਲਿਆ ਕਿ ਜਿਹੜੇ ਬੱਚੇ ਆ ਉਹਨਾਂ ਦੇ ਸਿਰ ਤੋਂ ਪਿਓ ਦਾ ਸਾਇਆ ਚੱਕ ਹੋ ਗਿਆ। ਜਿਹੜੀ ਮਹਿਲਾ ਆ ਜਿਹਦਾ ਸਿਰ ਦਾ ਸਾਈਂ ਚਲਾ ਗਿਆ, ਉਹਦੇ ਸਿਰ ਤੋਂ ਵੀ ਪਤੀ ਦਾ ਸਾਇਆ ਚੱਕ ਹੋ ਗਿਆ। ਤਾਂ ਇਕੱਲਾ ਗਟਰ ਦਾ dhakkan ਨਹੀਂ ਸੀ ਚੱਕ ਹੋਇਆ, ਨਤੀਜਾ ਦੇਖੋ ਕਿੱਡਾ ਘਾਤਕ ਹੈ। ਔਰ ਸਰਕਾਰੀ ਤੰਤਰ ਮੈਂ ਕਹਿੰਦਾ ਫੇਲ ਹੈ, ਨਲਾਇਕੀ ਹੈ, ਲਾਪਰਵਾਹੀ ਹੈ, ਅਣਗਹਿਲੀ ਹੈ, ਪਰ ਇਹਦੀ ਜ਼ਿੰਮੇਵਾਰੀ ਕੌਣ ਲਵੇਗਾ? ਕੀ ਉਸ ਵਾਰਡ 'ਚ ਕੋਈ MC ਨਹੀਂ ਸੀ? ਅਸੀਂ ਜੇ ਕਹਿੰਦੇ ਹਾਂ ਕਿ ਸਾਰਾ ਕੁਝ ਕਾਨੂੰਨ ਦੇ ਹਿਸਾਬ ਨਾਲ ਚੱਲਦਾ, ਤਾਂ dhakkan ਜਿਹੜੇ ਆ ਗਟਰਾਂ 'ਤੇ ਲਾਉਣੇ, ਉਹ ਕਿਹਦੀ ਜ਼ਿੰਮੇਵਾਰੀ ਹੈ, ਕਿਹਦੀ ਰਿਸਪੌਂਸਿਬਿਲਿਟੀ ਹੈ? ਹੁਣ ਕੀ ਡਿਸਪਲਿਨਰੀ ਐਕਸ਼ਨ ਵੀ ਹੋਊਗਾ ਕਿ ਨਹੀਂ? ਕੋਈ ਬੁੱਕ ਕੀਤਾ ਜਾਵੇਗਾ ਕਿ ਨਹੀਂ ਜਾਵੇਗਾ, ਇਹ ਤਾਂ ਪਤਾ ਨਹੀਂ ਹੈ, ਕਿਸੇ ਕਿਤਾਬ 'ਚ ਆਉਂਦਾ ਕਿ ਨਹੀਂ, ਪਰ ਕੀ ਡਿਸਪਲਿਨਰੀ ਐਕਸ਼ਨ ਵੀ ਹੋਊਗਾ ਕਿ ਨਹੀਂ? ਕੀ ਉਸ ਪਰਿਵਾਰ ਨੂੰ ਕੋਈ ਕੰਪਨਸੇਸ਼ਨ ਮਿਲੂਗਾ, ਐਡੀਕੁਏਟ ਕੰਪਨਸੇਸ਼ਨ ਮਿਲੂਗਾ? ਕਿਸੇ ਨੇ ਗੱਲ ਵੀ ਨਹੀਂ ਕਰਨੀ, ਕਿਸੇ ਨੇ ਡਿਸਕਸ ਵੀ ਨਹੀਂ ਕਰਨਾ, ਖਬਰਾਂ 'ਚ ਵੀ ਨਹੀਂ ਆਉਣਾ।
ਜੀ।
ਆਊਗਾ ਤਾਂ ਇੱਕ ਦਿਨ ਆਊਗਾ, ਕਿਉਂਕਿ ਅਸੀਂ ਗਟਰ ਦੇ dhakkan ਬਾਰੇ ਗੱਲ ਕਰਨ ਨੂੰ ਸਮਝਦੇ ਹਾਂ ਕਿ ਇਹ ਕਿੱਡੀ ਕੁ ਬੜੀ ਗੱਲ ਹੈ।
ਹੂੰ।
ਪਰ ਦੇਖੋ ਨਤੀਜਾ, ਉਹ ਜਿਹੜਾ ਪਰਿਵਾਰ ਹੈ ਕਿ ਉਹ ਸਾਰੀ ਜ਼ਿੰਦਗੀ ਉਸ ਗਟਰ ਨੂੰ ਭੁੱਲ ਸਕਦਾ?
ਕਦੇ ਵੀ।
ਜੇ ਸਿਰਫ ਉਸ ਗਟਰ ਦੇ ਉੱਤੇ dhakkan ਹੁੰਦਾ ਤਾਂ ਅੱਜ ਉਹ ਜਿਹੜਾ ਇਨਸਾਨ ਹੈ ਜਿਹਦੀ ਮੌਤ ਹੋ ਗਈ ਹੈ, ਉਹ ਆਪਣੇ ਪਰਿਵਾਰ 'ਚ ਹੋਣਾ ਸੀ। ਦੱਸਿਆ ਜਾ ਰਿਹਾ ਕਿ ਮੌੜ ਮੰਡੀ ਦੀ ਘਟਨਾ ਹੈ। ਆਪਾਂ ਦੱਸ ਦਈਏ ਪਰਿਵਾਰਕ ਜੀਆਂ ਨੂੰ, ਕਿਉਂਕਿ ਹੋ ਸਕਦਾ ਮਨ 'ਚ ਜ਼ਿਹਨ 'ਚ ਸਵਾਲ ਆਵੇ ਕਿ ਘਟਨਾ ਕਿੱਥੇ ਦੀ। ਮੌੜ ਮੰਡੀ ਦੀ ਘਟਨਾ ਹੈ ਜੀ। ਔਰ ਜਿਹੜਾ ਜਿਸ ਵਿਅਕਤੀ ਦੀ ਮੌਤ ਹੋਈ, ਦੱਸਿਆ ਜਾ ਰਿਹਾ ਉਹਦੀ ਬੀਜ ਦੀ ਦੁਕਾਨ ਸੀ, ਘੁੰਮਣ ਉਹਦਾ ਪਿੰਡ ਸੀ ਔਰ ਬੜੇ ਨੇਕ ਦਿਲ ਦਾ ਇਨਸਾਨ ਸੀ, ਜੋ ਲੋਕ ਦੱਸ ਰਹੇ ਆ ਉਹਨੂੰ ਜਾਣਨ ਵਾਲੇ। ਪਰ ਉਹ ਨੇਕ ਦਿਲ ਇਨਸਾਨ ਗਟਰ ਤੇ dhakkan ਨਾ ਹੋਣ ਕਰਕੇ, ਪ੍ਰਸ਼ਾਸਨ ਦੀ ਅਣਗਹਿਲੀ ਕਰਕੇ, ਲਾਪਰਵਾਹੀ ਕਰਕੇ, ਨਲਾਇਕੀ ਕਰਕੇ ਜਹਾਨੋਂ ਚਲਾ ਗਿਆ। ਔਰ ਹੁਣ ਇੱਕ ਸਵਾਲ ਮੈਂ ਜ਼ਰੂਰ ਪੁੱਛਣਾ ਚਾਹੁੰਦਾ ਕਿ ਜਦ ਲੀਡਰ ਆਉਂਦੇ ਆ, ਨੀਂਹ ਪੱਥਰ ਰੱਖਦੇ ਆ ਕਿ ਸੜਕ ਬਣਾ ਦੇਣੀ ਹੈ ਜੀ, ਗਟਰ ਸਾਰੇ ਇਹਨਾਂ ਤੇ dhakkan ਲਵਾ ਦੇਣੇ ਆ, ਇੱਕ ਸਵਾਲ ਪੁੱਛਣਾ ਚਾਹੁੰਦਾ, ਉਹ ਤਾਂ ਬਹੁਤ ਫੁੱਲਾਂ ਦੀ ਵਰਖਾ ਕਰਦੇ ਆ, ਜਿਹੜੇ ਭੇਡਾਂ ਹੁੰਦੀਆਂ ਆ, ਜਿਹੜੇ ਝੋਲੀ ਚੱਕ ਹੁੰਦੇ ਆ, ਜਿਹੜੇ ਚਮਚੇ ਹੁੰਦੇ ਆ, ਬਹੁਤ ਫੁੱਲਾਂ ਦੀ ਵਰਖਾ ਕਰਦੇ, ਸਾਡੇ ਲੀਡਰ ਨੇ ਜੀ ਨੀਂਹ ਪੱਥਰ ਲਾਤਾ ਆ। ਹੁਣ ਜਿਹੜਾ ਵਿਅਕਤੀ ਮਰ ਗਿਆ, ਕੀ ਉਹਦੇ ਨਾਲ ਵੀ ਕੋਈ ਖੜੂਗਾ? ਕੀ ਉਹਦੇ ਘਰ ਵੀ ਕੋਈ ਜਾਊਗਾ? ਉਹ ਹੁਣ ਉਹਦੇ ਘਰਦਿਆਂ ਨਾਲ ਉਸ ਗਟਰ ਤੇ ਜਿਹੜਾ dhakkan ਉਹਦੇ ਕੋਲ ਆ ਕੇ ਖੜ ਸਕਦੇ ਆ, ਗਟਰ ਦੇ ਕੋਲ ਆ ਕੇ ਕਿ ਇੱਥੇ ਜਾਨ ਗਈ ਆ, ਇਹਨਾਂ ਨੂੰ ਬਣਦਾ ਹੱਕ ਦਿੱਤਾ ਜਾਵੇ? ਬਣਦਾ ਹੱਕ ਵੀ ਦੇ ਦੋਗੇ, ਕੀ ਬੱਚਿਆਂ ਦਾ ਪਿਓ ਵਾਪਸ ਆ ਜਾਊ? ਕਿ ਉਹ ਜਿਹੜੀ ਬੀਜ ਦੀ ਦੁਕਾਨ ਤੇ ਬਹਿੰਦਾ ਸੀ, ਉੱਥੇ ਬਹਿਣ ਵਾਲਾ ਵਾਪਸ ਆ ਜਾਊਗਾ? ਕਿ ਬੱਚਿਆਂ ਦੀ ਉਹ ਪਰਵਰਿਸ਼ ਹੋ ਜਾਊ ਜਿਹੜੀ ਉਹਦੇ ਪਿਓ ਨੇ ਕਰਨੀ ਸੀਗੀ?
ਔਰ ਵਜ੍ਹਾ ਕੀ ਆ? ਗਟਰ ਦਾ dhakkan, ਗਟਰ ਖੁੱਲ੍ਹਾ ਸੀ। ਇਸੇ ਕਰਕੇ ਆਪਣੇ ਨਵੇਂ ਸ਼ਹਿਰ ਵੀ ਅਸੀਂ ਪਿੱਟ ਪਿੱਟ ਕੇ ਵੀਡੀਓ ਪਾਈ ਦੀ ਆ। ਕਈ ਵੇਲੇ ਲੋਕ ਕਹਿੰਦੇ ਕਿ ਯਾਰ ਕਿੱਡੀ ਕੁ ਗੱਲ ਹੈ, ਕੋਈ ਵੱਡੀ ਗੱਲ ਤਾਂ ਹੈ ਨਹੀਂ, ਗਟਰ ਦਾ dhakkan ਹੀ ਆ, ਪਰ ਉੱਥੇ ਹਾਦਸਾ ਹੋ ਸਕਦਾ ਹੈ। ਹਨੇਰੇ 'ਚ ਨਹੀਂ ਅੰਦਾਜ਼ਾ ਹੁੰਦਾ। ਆਪਾਂ ਖਬਰ ਕੀਤੀ ਹੈ, ਇੱਕ ਵਿਅਕਤੀ ਜੋ ਬਰਸਾਤੀ ਨਹਿਰ 'ਚ ਚਲਾ ਗਿਆ, ਨਹੀਂ ਪਾਣੀ ਦਾ ਅੰਦਾਜ਼ਾ ਹੋਇਆ ਹਨੇਰੇ 'ਚ। ਹੁਣ ਨਵੇਂ ਸ਼ਹਿਰ 'ਚ ਕਿਹੜਾ ਹਰ ਜਗ੍ਹਾ ਸਟਰੀਟ ਲਾਈਟ ਹੈ, ਨਹੀਂ ਅੰਦਾਜ਼ਾ ਹੁੰਦਾ, ਬੰਦਾ ਪਿੱਛੋਂ ਕਈ ਵੇਲੇ ਸਪੀਡ ਨਾਲ ਆਉਂਦਾ, ਰਾਤ ਨੂੰ ਦੁਕਾਨ ਬੰਦ ਕਰਕੇ ਕਾਹਲੀ ਨਾਲ ਘਰ ਨੂੰ ਜਾਂਦਾ, ਕਿਉਂਕਿ ਘਰੋਂ ਵੀ ਫੋਨ ਆਉਣ ਲੱਗ ਪੈਂਦੇ ਕਿ ਛੇਤੀ ਆ ਜਾਓ, ਨਹੀਂ ਪਤਾ ਲੱਗਦਾ। ਮੈਂ ਕਹਿੰਦਾ ਬੰਦਾ ਗੱਡੀ 'ਚ ਬੈਠਾ ਹੋਵੇ ਤਾਂ ਵੀ ਆਪਣੇ ਡੈਸ਼ਬੋਰਡ ਤੇ ਸਿਰ ਵੱਜ ਕੇ ਸੱਟ ਲੱਗ ਸਕਦੀ ਹੈ। ਤੁਰਿਆ ਜਾਂਦਾ ਬੰਦਾ ਡਿੱਗ ਜੇ, ਥੈਂ ਟਿਕਾਣੇ ਸੱਟ ਲੱਗ ਜਾਵੇ, ਬੰਦੇ ਦੀ ਮੌਤ ਹੋ ਸਕਦੀ ਹੈ। ਤਾਂ ਇਹ ਬਹੁਤ ਵੱਡੇ ਮਸਲੇ ਨੇ, ਅਸੀਂ ਇਹਨਾਂ ਨੂੰ ਡਿਸਕਸ ਹੀ ਨਹੀਂ ਕਰਨਾ ਚਾਹੁੰਦੇ। ਅਸੀਂ ਮਾਮੂਲੀ ਸਮਝ ਲੈਂਦੇ ਹਾਂ, ਪਰ ਮਾਮੂਲੀ ਨਹੀਂ ਆ। ਮੈਂ ਫਿਰ ਤੋਂ ਕਹਿੰਦਾ, ਇਕੱਲਾ ਗਟਰ ਦਾ dhakkan ਨਹੀਂ ਸੀ ਚੱਕ ਹੋਇਆ। ਉਹਨਾਂ ਬੱਚਿਆਂ ਬਾਰੇ ਸੋਚੋ ਜਿਨ੍ਹਾਂ ਦਾ ਪਿਓ ਜਹਾਨੋਂ ਚਲਾ ਗਿਆ, ਸਿਰ ਤੋਂ ਪੇ ਦਾ ਸਾਇਆ ਚੱਕ ਹੋ ਗਿਆ। ਕੌਣ ਪੜ੍ਹਾਊਗਾ ਉਹਨਾਂ ਨੂੰ? ਕੌਣ? ਹੁਣ ਜਦੋਂ ਉਹਨਾਂ ਦੇ ਵਿਆਹ ਹੋਣੇ ਆ, ਕੀ ਯਾਦ ਨਹੀਂ ਆਊਗਾ? ਔਰ ਸਾਰੀ ਜ਼ਿੰਦਗੀ ਕੀ ਕਹਿਣਗੇ ਕਿ ਦੇਖੋ ਜੀ, ਗਟਰ ਦਾ dhakkan ਐ ਨਹੀਂ ਸੀ ਜਿਹਦੇ ਕਰਕੇ ਪਿਤਾ ਦੀ ਜਾਨ ਚਲੀ ਗਈ। ਔਰਤ ਕੀ ਕਹੂਗੀ? ਤਾਂ ਇਹ ਨਲਾਇਕੀ ਆ, ਨਲਾਇਕੀ ਨੂੰ ਮੰਨਣਾ ਚਾਹੀਦਾ, ਇਹਨੂੰ ਡਿਸਕਸ ਕਰਨਾ ਚਾਹੀਦਾ। ਔਰ ਇਹ ਇਕੱਲੀ ਮੌੜ ਮੰਡੀ ਦੀ ਪ੍ਰੋਬਲਮ ਨਹੀਂ ਹੈ ਜਾਂ Nawanshahr ਦੀ ਪ੍ਰੋਬਲਮ ਨਹੀਂ ਆ, ਪੂਰੇ ਪੰਜਾਬ 'ਚ ਇਸ ਸਮੇਂ ਇਹ ਪ੍ਰੋਬਲਮ ਜਿਹੜੀ ਸਿਖਰਾਂ ਤੇ ਆ, ਪਰ ਇਹਦੇ ਬਾਰੇ ਡਿਸਕਸ ਕੋਈ ਨਹੀਂ ਕਰ ਰਿਹਾ। ਔਰ ਸੱਚੀ ਸ਼ਰਮਸਾਰ ਆ, ਸ਼ਰਮਿੰਦਗੀ ਆਉਂਦੀ ਹੈ, ਸ਼ਰਮ ਨਾਲ ਡੁੱਬ ਕੇ ਮਰ ਜਾਣਾ ਚਾਹੀਦਾ। ਲੱਖਾਂ ਦੀ ਲਾਹਨਤ ਹੈ ਕਿ ਗਟਰ ਤੇ dhakkan ਨਾ ਹੋਣ ਕਰਕੇ, ਗਟਰ ਖੁੱਲ੍ਹਾ ਹੋਣ ਕਰਕੇ ਇੱਕ ਵਿਅਕਤੀ ਦੀ ਮੌਤ ਹੋ ਗਈ।